Dasuwal ਦਾ ਇਹ ਮਾਮਲਾ ਹੈ, ਜਿੱਥੇ ਕਿ ਪੀੜਤ ਕਿਸਾਨ ਨੇ ਇਨਸਾਫ ਦੀ ਮੰਗ ਕੀਤੀ ਤੇ ਪਨੀਰੀ ਸਾੜਨ ਵਾਲੇ ਤੇ ਕਾਰਵਾਈ ਦੀ ਵੀ ਮੰਗ ਕੀਤੀ ਗਈ। ਤੀਹ ਕਿੱਲਿਆਂ ਦੀ ਪਨੀਰੀ ਨੂੰ ਰੰਜਿਸ਼ ਦੇ ਚਲਦੇ ਸਾੜ ਦਿੱਤਾ ਗਿਆ।
ਗੁਰਦਿਆਲ ਸਿੰਘ ਮੈਂਬਰ ਜੀ ਸਾਬਕਾ ਘਰਿਆਲੀ ਦਾ ਸੂਬਾ।
ਕਿਹੜਾ ਪਿੰਡ ਜੀ? ਕੀ ਮਸਲਾ ਜਿਹੜੇ ਪੈ- ਵਿਖਾਉਣ ਦੇ ਫਸਲ
ਮਸਲਾ ਇਹਦਾ ਵੀ ਰੰਜਿਸ਼ ਨੇ ਪਿਛਲੀ ਵਾਰੀ ਸਾਡੀ ਕਣਕ ਭਰੀ ਆ ਬੀਜੀ, ਅਸੀਂ ਛੇ ਕਿੱਲੇ ਭਰ ਕੇ ਗਏ, ਅਸੀਂ ਮੋਟਰ ਛੱਡ ਗਿਆ।
ਕਿੰਨ ਕਿੰਨੇ ਭਰੀ?
ਇਹ ਸੁਖਵਿੰਦਰ ਸਿੰਘ ਆ, ਬਲਵੀਰ ਸਿੰਘ ਦਾ ਲੜਕਾ ਹਾਂਜੀ।
ਘਰਿਆਲੀ ਦਾ ਹੀ?
ਫਿਰ ਉਸ ਤੋਂ ਬਾਅਦ ਚ ਇਹਨੇ ਦਪਿੰਦਰ ਸਿੰਘ ਦੀ ਕਣਕ ਜੋ ਸਿੱਟੇ ਤੇ ਆਈ ਉਹਦੇ ਤੇ ਰੌਂਡ ਅਪ ਇਹਨੇ ਪਾਈ। ਅੱਜ ਸਾਡੀ ਪਨੀਰੀ ਅਸੀਂ ਪੁੱਤਾਂ ਤਰ੍ਹਾਂ ਫਸਲ ਪਾਲੀ ਆ, ਬੜੀ ਮਿਹਨਤ ਕਰਕੇ ਤੀਹਾਂ ਕਿੱਲਿਆਂ ਦੀ ਪਨੀਰੀ ਇਹਨੇ ਤਬਾਹ ਕਰਤੀ ਆ, ਸਾਡਾ ਸਮਾਂ ਮਾਰ ਕੇ ਸੁੱਟਤਾ। ਅਸੀਂ ਇਹ ਇਨਸਾਨ ਤੋਂ ਇੰਨੇ ਜ਼ਿਆਦਾ ਦੁਖੀ ਹੋ ਚੁੱਕੇ ਆ ਵੀ ਜਿਹਨੇ ਤੀਜੀ ਵਾਰ ਸਾਡਾ ਨੁਕਸਾਨ ਕੀਤਾ, ਸਾਡਾ ਕੱਖ ਨਹੀਂ ਲੱਗਦਾ। ਅਸੀਂ ਇਹਦਾ ਪਰਚਾ ਕਰਾਵਾਂਗੇ, ਜੋ ਇਨਸਾਫ ਸਾਨੂੰ ਮਿਲੂਗਾ। ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ, ਜਿਹੜੇ ਤੀਹਾਂ ਕਿੱਲਿਆਂ ਦਾ ਨੁਕਸਾਨ ਸਾਡਾ ਕੀਤਾ ਇਹ ਕੌਣ ਭਰੂ?
ਕਿੰਨੇ ਘਰਾਂ ਦੀ ਸੀਗੀ ਇਹ?
ਇਹ ਦੋ ਘਰਾਂ ਦੀ, ਦਪਿੰਦਰ ਸਿੰਘ, ਗੁਰਦਿਆਲ ਸਿੰਘ ਮੈਂਬਰ।
ਤੇ ਕਿੰਨੇ ਕਿੱਲਿਆਂ 'ਚ ਲੱਗਣੀ ਸੀ ਪਨੀਰੀ ਇਹ?
ਇਹ ਤੀਹਾਂ ਕਿੱਲਿਆਂ ਦੀ ਪਨੀਰੀ ਚ ਨੇ ਸਾੜਤੀ ਆ ਨਾ ਸਾਡੀ, ਲੱਗਣੀ ਤੇ ਜ਼ਿਆਦਾ ਕਿੱਲਿਆਂ ਦੀ।
ਇਹ ਰੌਂਡਾ ਵੀ ਰੌਂਡਾ ਮਾਰੀ ਆ?
ਇਹਨੇ ਰੌਂਡਾ ਬਿਮਾਰੀ ਚ ਫਟਾਫਟ ਗਿਣ ਲਓ, ਇਹ ਦੋ ਦੁਆਵਾਂ ਨੇ।
ਤੇ ਇਹ ਅ, ਦਰਖਾਸਤ ਦਿੱਤੀ ਜੇ ਥਾਣੇ ਇਸ ਕੋਈ ਕਾਰਵਾਈ ਹੋਈ ਹੈ?
ਦਰਖਾਸਤ ਦੇ ਦਿੱਤੀ ਕਰ ਜੀ, ਕਾਰਵਾਈ ਅਜੇ ਕੋਈ ਨਹੀਂ ਹੋਈ। ਉਹਨਾਂ ਦੇ ਘਰ ਆਏ ਆ, ਇੱਥੇ ਮੌਕਿਆ ਨਹੀਂ ਵੇਖਣ ਆਈ ਪੁਲਿਸ।
ਹੁਣ ਕੀ ਮੰਗ ਕੀ ਕਰਦੇ?
ਮੰਗ ਅਸੀਂ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜਾ ਇਹਨੇ ਨੁਕਸਾਨ ਕੀਤਾ ਇਹਦਾ ਪਰਚਾ ਹੋਣਾ ਚਾਹੀਦਾ। ਤੀਜੀ ਵਾਰ ਇਸ ਬੰਦੇ ਨੇ ਸਾਡਾ ਨੁਕਸਾਨ ਕੀਤਾ, ਸਾਡਾ ਪੱਕਾ ਚੋਰ ਹੈ, ਹੋਰ ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਚੋਰ ਸਾਡਾ ਇਹ ਬੰਦਾ।
ਇਹਨਾਂ ਵਿੱਚ ਜੀ ਆਪਣਾ ਕਿਹੜਾ ਪਿੰਡ?
ਭੁਪਿੰਦਰ ਸਿੰਘ ਜੀ, ਘਰਿਆਲੀ ਦਾਸੂ ਵਾਲੀ।
ਕੀ ਮਸਲਾ ਜਿਹੜਾ ਕਰਦੇ ਹੋਏ ਪਨੀਰ?
ਸਰ, ਇਹ ਸਾਡੀ ਤੀਹਾਂ ਕਿੱਲਿਆਂ ਦੀ ਜਿਹੜੀ ਪਨੀਰੀ ਹੈ, ਇਹ ਸਾੜ ਦਿੱਤੀ ਗਈ ਰੌਂਡ ਅਪ ਕਰਕੇ।
ਕਿੰਨੇ ਸਾੜੀ?
ਇਹ ਸੁਖਵਿੰਦਰ ਸਿੰਘ।
ਘਰਿਆਲੀ ਦਾ ਹੀ ਹੈ?
ਹਾਂਜੀ, ਘਰਿਆਲੀ ਦਾਸੂ ਵਾਲੀ ਤੋਂ ਆ ਜੀ। ਜੋ ਸਾਡੀ ਇਹਨੇ ਕਣਕ ਦੀ ਬਿਜਾਈ ਦੇ ਸਮੇਂ ਵੀ ਅਸੀਂ ਕਣਕ ਬੀਜ ਕੇ ਗਏ ਆ, ਰਾਤ ਦੇ ਸਮੇਂ ਇਹਨੇ ਸਾਡੀ ਮੋਟਰ ਛੱਡ ਕੇ ਤੇ ਕਣਕ ਭਰ ਦਿੱਤੀ ਸੀ। ਉਸ ਤੋਂ ਬਾਅਦ ਆ ਕਣਕ ਪੱਕਣ ਤੇ ਆਈ, ਇਹ ਬੰਦੇ ਨੇ ਰੌਂਡ ਅਪ ਕਰਕੇ ਤੇ ਕਣਕ ਵੀ ਸਾੜਤੀ ਆ। ਹੁਣ ਤੀਸਰਾ ਲਾਏ ਨੇ ਪਨੀਰੀ ਸਾਡੀ ਸਾੜਤੀ ਹੈ ਜੀ, ਤੀਹਾਂ ਏਕੜ।
ਕੋਈ ਦਰਖਾਸਤ ਦਿੱਤੀ ਹੈ?
ਦਰਖਾਸਤ ਦਿੱਤੀ ਹੈ ਜੀ ਕੱਲ੍ਹ।
ਕਾਰਵਾਈ ਹੋਈ ਹੈ?
ਕਾਰਵਾਈ ਪੁਲਿਸ ਇੱਥੇ ਮੌਕਾ ਵੇਖਣ ਨਹੀਂ ਜੀ।
ਹੁਣ ਕੀ ਮੰਗ ਕੀ ਕਰਦੇ?
ਬਸ ਮੰਗ ਇਹੋ ਪ੍ਰਸ਼ਾਸਨ ਤੋਂ ਕਰਦੇ ਆ ਵੀ ਸਾਡਾ ਇਨਸਾਫ ਹੋਣਾ ਚਾਹੀਦਾ, ਇਸ ਬੰਦੇ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ, ਇਹ ਬੰਦੇ ਦਾ ਪਰਚਾ ਦਰਜ ਕਰਨਾ।
ਇਹ ਕਿੰਨੇ ਏਕੜ ਦੇ ਵਿੱਚ ਇਹ ਜਿਹੜੀ ਲੱਗਣੀ ਸੀ ਪਨੀਰੀ?
ਇਹ ਤੀਹਾਂ ਕਿੱਲਿਆਂ 'ਚ ਲੱਗੀ।
ਕਿੰਨਾ ਕੁ ਨੁਕਸਾਨ ਹੋਇਆ ਹੋਵੇਗਾ?
ਸਾਡੀ ਤਕਰੀਬਨ ਸਾਰੀ ਸੜ ਗਈ ਬਿਲਕੁਲ। ਸਾਨੂੰ ਮੁੱਲ ਦੀ ਪਨੀਰੀ ਲਿਆਣ ਕੇ ਤੇ ਝੋਨਾ ਲਾਉਣਾ ਪੈਣਾ।
ਕੀ ਨਾ ਵੀਰ ਜੀ ਆਪਣਾ?
ਪੰਜਾਬ ਸਿੰਘ ਘਰਿਆਲੀ ਦਾਸੂਵਾਲ।
ਕਿਹੜਾ ਪਿੰਡ? ਕੀ ਮਸਲਾ ਜਿਹੜਾ ਕੱਟ
ਮਸਲਾ ਵੀ ਜੀ ਇਹ ਪਨੀਰੀ ਆਪਣੇ ਇਹ ਆਪਣੇ ਇਹਨਾਂ ਦੀ ਇਹ ਕਮ ਸੇ ਕਮ ਤੀਹਾਂ ਕਿੱਲਿਆਂ ਦੀ ਪਨੀਰੀ ਆ, ਇਹ ਸਾਰੀ ਰੌਂਡ ਅਪ ਮਾਰੀ ਗਈ ਆ। ਤੀਜਾ ਨੁਕਸਾਨ ਇਹਨਾਂ ਦਾ।
ਕਿੰਨੇ ਮਾਰੀ ਇਹ ਰੋਣ?
ਇਹ ਸੁਖਵਿੰਦਰ ਸਿੰਘ ਜਿਹੜੇ ਆ ਉਹ ਇੱਥੇ ਨਾਲ ਹੀ ਬਹਿ ਗਏ, ਇਹਨਾਂ ਨੂੰ ਤਕਰੀਬਨ ਦੋ ਕਿੱਲੇ ਦੂਰ ਆ।
ਤੇ ਇਹ ਦਿੱਤੀ ਦਰਖਾਸਤ ਦਰਖੂਸਤ?
ਹਾਂਜੀ, ਦਰਖਾਸਤ ਦਿੱਤੀ ਹੈ।
ਕਾਰਵਾਈ ਕੀਤੀ ਪੁਲਿਸ ਨੇ ਕੋਈ?
ਨਹੀਂ, ਪੁਲਿਸ ਆਈ ਆ, ਉਹ ਮੁੜ ਗਈ, ਨਾ ਇੱਥੇ ਪਹੁੰਚੀ ਆ।
ਪਿੱਛੇ ਮੁੜ ਗਏ?
ਪਿੱਛੋਂ ਮੁੜ ਗਈ, ਇੱਥੇ ਪਹੁੰਚੀ ਨਹੀਂ।
ਹੁਣ ਕੀ ਮੰਗ ਕੀ ਕਰਦੇ?
ਮੰਗ ਇਹ ਜੀ, ਇਹਨਾਂ ਨੂੰ ਇਨਸਾਫ ਚਾਹੀਦਾ ਵਿਚਾਰਿਆਂ ਨੂੰ। ਇਹ ਹੁਣ ਕਿਹੜੇ ਬੰਨੇ ਜਾਣਗੇ? ਕੋਈ ਕਿੱਲੇ ਦੋ ਕਿੱਲਿਆਂ ਦੀ ਤਾਂ ਪਨੀਰੀ ਲੈ ਵੀ ਸਕਦੇ ਕਦੋਂ, ਤੇ ਹੁਣ ਇੰਨੀ ਕਿੱਥੋਂ ਚਾਲੀ।